ਧੰਨ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ, ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀ, ਸਰਬੱਤ ਸੰਗਤ ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜੋ ਪਿਛਲੇ ਦਿਨਾਂ 'ਚ ਰਾਵੀ ਦੀ ਮਾਰ ਥੱਲੇ ਬਹੁਤ ਸਾਰੇ ਪਿੰਡ, ਜੋ ਡੇਰਾ ਬਾਬਾ ਨਾਨਕ ਤੋਂ ਲੈ ਕੇ ਫਤਿਹਗੜ੍ਹ ਚੂੜੀਆਂ, ਅਜਨਾਲਾ ਤੱਕ ਬਹੁਤ ਪਾਣੀ ਦਾ ਚੜ੍ਹਾਅ ਚੜ੍ਹਿਆ ਹੋਇਆ ਹੈ। ਬੜੀਆਂ ਸੰਗਤਾਂ ਦੂਰ ਦਰਾਡਿਆਂ ਤੋਂ ਰਸਤਾ ਲੈ ਕੇ, ਦਾਣਾ ਪੱਠਾ ਲੈ ਕੇ ਪਹੁੰਚ ਰਹੀਆਂ ਹਨ। ਸੋ ਉਹਨਾਂ ਦੀ ਸਹੂਲਤ ਵਾਸਤੇ ਅੱਜ ਹੀ ਭਾਈ ਕਪਤਾਨ ਸਿੰਘ ਜੀ ਨੇ ਯੂਕੇ ਤੋਂ ਦਾਸ ਨਾਲ ਗੱਲ ਕੀਤੀ ਕਿ ਸਾਡਾ ਪਿੰਡ ਬਿਲਕੁਲ ਨੇੜੇ ਆ। ਉੱਥੇ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਚਾਹੁੰਦੀ ਹੈ ਕਿ ਜਿਹੜੀਆਂ ਸੰਗਤਾਂ ਮਾਲਵੇ ਤੋਂ ਆਉਂਦੀਆਂ, ਦੁਆਬੇ ਤੋਂ ਆਉਂਦੀਆਂ, ਦੂਰ ਦਰੇੜਾਂ ਤੋਂ ਆਉਂਦੀਆਂ, ਉਹਨਾਂ ਦੀ ਸਹੂਲਤ ਵਾਸਤੇ ਜਿਹੜੇ ਦਾਣਾ ਲੈ ਕੇ, ਚਾਰਾ ਲੈ ਕੇ ਜਾਂ ਰਸਤਾ ਲੈ ਕੇ ਇੱਥੇ ਪਹੁੰਚਦੇ ਨੇ, ਜਾਂ ਸੰਗਤਾਂ ਨੇ, ਨੌਜਵਾਨਾਂ ਨੇ ਕੁਝ ਦਿਨ ਇੱਥੇ ਰਹਿ ਕੇ ਸੇਵਾ ਕਰਨੀ ਹੋਵੇ, ਜੋ ਪਾਣੀ ਵਿੱਚ ਘਿਰੀਆਂ ਹੋਈਆਂ ਸੰਗਤਾਂ, ਉਹਨਾਂ ਵਾਸਤੇ ਰੋਜ਼ਾਨਾ ਜੋ ਲੰਗਰ ਦੀ ਸੇਵਾ ਚੱਲਦੀ ਉਹਦੇ ਵਿੱਚ ਸੇਵਾ ਕਰਨੀ ਹੋਵੇ ਤੇ ਰਾਤ ਦੇ ਵਿਸਰਾਮ ਵਾਸਤੇ ਇੱਥੇ ਜਲ ਪਾਣੀ ਲੰਗਰ ਦਾ ਪ੍ਰਬੰਧ, ਰਿਹਾਇਸ਼ ਦਾ ਪ੍ਰਬੰਧ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੀਤਾ ਜਾਵੇਗਾ। ਸਾਧ ਸੰਗਤ ਜੀ, ਇਹ ਸਥਾਨ ਧੰਨ ਬਾਬਾ ਮਹਿਮਾ ਸਾਹਿਬ ਜੀ, ਜੋ ਧੰਨ ਬਾਬਾ ਬੁੱਢਾ ਸਾਹਿਬ ਜੀ ਦੇ ਸਮਕਾਲੀ ਹੋਏ ਨੇ, ਜੋ ਇੱਥੇ ਇਤਿਹਾਸ ਲਿਖਿਆ ਉਹਦੇ ਮੁਤਾਬਕ ਇਹ ਬਹੁਤ ਹੀ ਮਹਾਨ ਸਥਾਨ ਹੈ। ਸੋ ਇਸ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਭਾਈ ਗੁਰਦੀਪ ਸਿੰਘ ਜੀ, ਸਰਪੰਚ ਭਾਈ ਕੁਲਦੀਪ ਸਿੰਘ ਜੀ, ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਨਗਰ ਦੀਆਂ ਸੰਗਤਾਂ ਵੱਲੋਂ ਇਹ ਬੇਨਤੀ ਹੈ ਕਿ ਜਿਹੜੀਆਂ ਸੰਗਤਾਂ ਦੂਰ ਨੇੜੇ ਤੋਂ ਆਉਂਦੀਆਂ ਹੈ, ਉਹਨਾਂ ਨੂੰ ਉਹਨਾਂ ਦੀ ਸਹੂਲਤ ਵਾਸਤੇ ਇੱਥੇ ਟਰੈਕਟਰ ਖੜੇ ਕਰਨੇ ਹੋਣ, ਕੋਈ ਹੋਰ ਗੱਡੀਆਂ ਖੜੀਆਂ ਕਰਨੀਆਂ ਹੋਣ, ਇੱਥੇ ਕੁਝ ਦਿਨ ਵਿਸਰਾਮ ਕਰਨਾ ਹੋਵੇ ਤਾਂ ਉਹ ਜ਼ਰੂਰ ਸੇਵਾ ਦਾ ਮੌਕਾ ਦੇਣ। ਸੋ ਇਸੇ ਤਰ੍ਹਾਂ ਇਸ ਸਥਾਨ ਤੇ ਪਹੁੰਚਣ ਵਾਸਤੇ ਕੋਟਲੀ ਸੂਰਤ ਸਿੰਘ ਮੱਲੀ ਇੱਕ ਅੱਡਾ ਤਾਂ ਇਹ ਪੈਂਦਾ ਹੈ, ਕੋਟਲੀ ਸੂਰਤ ਮੱਲੀ, ਦੂਸਰੇ ਪਾਸੇ ਕਾਲਾ ਅਫਗਾਨਾ, ਤੀਸਰੇ ਪਾਸੇ ਮੱਲੇਵਾਲ। ਇਹ ਮਹਿਮਾ ਚੱਕ ਪਿੰਡ ਆ ਜਿੱਥੇ ਅਸੀਂ ਖੜੇ ਆ। ਚੱਕ ਮਹਿਮਾ ਚੱਕ ਨੂੰ ਪਹੁੰਚਣ ਵਾਸਤੇ ਇਹ ਤਿੰਨ ਅੱਡੇ ਪੈਂਦੇ ਆ। ਸੋ ਇੱਥੋਂ ਦੀ ਲੋਕੇਸ਼ਨ ਵੀ ਅਸੀਂ ਜੋ ਵੀਡੀਓ ਤੇ ਰਿਲੀਜ਼ ਕਰਾਂਗੇ, ਨਾਲ ਇਹਨਾਂ ਦੀ ਲੋਕੇਸ਼ਨ ਵੀ ਭੇਜ ਦਿਆਂਗੇ। ਸਾਂ ਜਾਂ ਜੋ ਪਿੰਡ ਸ਼ਾਸਨ ਵਿਖੇ ਕੈਂਪ ਲੱਗਾ ਇੰਟਰਨੈਸ਼ਨਲ ਪੰਥਕ ਦਲ ਵੱਲੋਂ, ਸਾਧ ਸੰਗਤ ਜੀ, ਜੋ ਸ਼ਾਹਪੁਰ ਸ਼ਾਸਨ ਦੇ ਵਿੱਚ ਕੈਂਪ ਲੱਗਾ ਹੈ, ਉੱਥੋਂ ਵੀ ਇੱਥੋਂ ਦਾ ਐਡਰੈਸ ਲੈ ਸਕਦੇ, ਉੱਥੋਂ ਸੰਗਤਾਂ ਨਾਲ ਆ ਕੇ ਇੱਥੇ ਛੱਡ ਵੀ ਸਕਦੀਆਂ ਹਨ। ਸੋ ਇਹ ਸੇਵਾ ਲਈ ਦਾਸ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਨਗਰ ਕਮੇਟੀ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਿਸ਼ੇਸ਼ ਤੌਰ ਤੇ ਭਾਈ ਕਪਤਾਨ ਸਿੰਘ ਯੂਕੇ, ਭਾਈ ਸਾਹਿਬ ਸਿੰਘ ਜੀ ਜੋ ਇੱਥੇ ਗ੍ਰੰਥੀ ਹਨ, ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਸੰਗਤਾਂ ਨੂੰ ਬੇਨਤੀ ਹੈ ਕਿ ਬੇਝਿਜਕ ਗੁਰੂ ਕੇ ਦੇ ਸਥਾਨ ਤੇ ਆ ਕੇ ਇੱਥੇ ਰਿਹਾਇਸ਼ ਕਰੋ, ਲੰਗਰ ਪਾਣੀ ਛਕੋ, ਆਰਾਮ ਕਰੋ ਤੇ ਸੰਗਤਾਂ ਦੀ ਸੇਵਾ ਕਰੋ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।